ਤੋਂ ਘੋਨੀ ਮੱਝ ਸੂਣ ਵਾਲੀ ਆਪਾਂ ਲੈ ਕੇ ਆਏ ਆ, ਖੜੇ ਆ ਜੀ ਪਿੰਡ ਫੂਲ ਬਾਈ ਵਿੰਦਰ ਦੇ ਘਰੋਂ। ਇੱਕ ਆਪਾਂ ਤੁਹਾਨੂੰ ਚੰਗੇ ਦੁੱਧ ਵਾਲੀ ਮੱਝ ਦਿਖਾ ਰਹੇ ਆ। ਪੂਰੀ ਜਾਣਕਾਰੀ ਆਪਾਂ ਬਾਈ ਤੋਂ ਹੀ ਲਵਾਂਗੇ ਵੀ ਕਿੰਨੇ ਕੁ ਦਿਨ ਜਿਹੜੇ ਸੂਣ ਦੇ ਵਿੱਚ ਰਹਿੰਦੇ ਨੇ, ਕਿਹੜਾ ਸੂਆ ਇਹ ਸੂੰਦੀ ਹੈ। ਤੇ ਵੈਸੇ ਤਾਂ ਬਾਈ ਦਾ ਕੰਮ ਮਿੱਤਰੋ ਵਪਾਰ ਦਾ ਸੀ, ਪਰ ਹੁਣ ਵਪਾਰ ਦਾ ਘਟਾਇਆ ਵਾ, ਇਹ ਘਰੇਲੂ ਬਾਈ ਦੀ ਮੱਝ ਹੈ, ਆਪ ਚੋਈ ਵੀ ਹੈ। ਪੂਰੀ ਡਿਟੇਲ ਆਪਾਂ ਬਾਈ ਤੋਂ ਲੈਂਦੇ ਆ ਤੇ ਵੀ ਕਿੰਨੇ ਕੁ ਦਿਨ ਸੂਣ ਦੇ ਵਿੱਚ ਬਾਕੀ ਨੇ, ਕਿੰਨਾ ਇਹਨੇ ਦੁੱਧ ਕੱਢਿਆ ਵਾ, ਫਿਰ ਆਪਾਂ ਤੁਹਾਨੂੰ ਤੋਰ ਕੇ ਵੀ ਦਿਖਾਵਾਂਗੇ ਤੇ ਬਾਈ ਨੇ ਕੀ ਰੇਟ ਕੀਤਾ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੈ?
ਸਤਿ ਸ੍ਰੀ ਅਕਾਲ ਜੀ। ਠੀਕ ਹੈ ਜੀ, ਵਧੀਆ ਜੀ।
ਠੀਕ ਹੈ ਸਿਹਤਾਂ?
ਹਾਂਜੀ, ਠੀਕ ਹੈ।
ਸੂਆ ਮੱਝ ਦਾ
ਇਹ ਤੀਜੇ ਸੂਏ ਸੂਣਾ ਜੀ।
ਤੀਜੇ ਸੂਏ ਸੂੰਦੀ ਹੈ, ਦੁੱਧ ਸਹੀ ਕਿੰਨਾ ਕੁ ਦਿੱਤਾ ਵਾ ਜੀ?
ਹਾਂਜੀ। ਸੋਲਾਂ ਸਤਾਰਾਂ ਕਿਲੋ ਦੁੱਧ ਦਿੱਤਾ ਬਾਈ।
ਸੋਲਾਂ ਸਤਾਰਾਂ ਮੰਨ ਲਾ ਤੁਸੀਂ ਚੋਇਆ ਵਾ, ਕੋਈ ਟੀਕੇ ਬਾਰੇ ਜਾਣਕਾਰੀ ਹੈ?
ਹਾਂ ਜੀ, ਦਿੱਤਾ ਬਾਈ। ਹਾਂ, ਚੋਇਆ ਬਾਈ ਆਪਾਂ। ਇਹ ਟੀਕੇ ਬਾਰੇ ਬੱਚੇ ਨੂੰ ਪਤਾ ਜੀ, ਪਰ ਆਉਣੇ ਆਪਾਂ ਚੰਗੇ, ਸਾਰਾ ਮਾਲ ਚੰਗਾ ਹੀ ਹੈ ਜੀ ਆਪਣਾ।
ਹਾਂ ਠੀਕ ਹੈ, ਵੀ ਚੰਗਾ ਟੀਕਾ ਲਵਾਉਣੇ ਆ, ਪਰ ਪ੍ਰੋਪਰ ਜਾਣਕਾਰੀ ਨਹੀਂ ਹੈ।
ਹਾਂ, ਚੰਗਾ ਟੀਕੇ ਲਵਾਉਣੇ। ਹਾਂ, ਨਾ ਉਹ ਨਹੀਂ।
ਓਕੇ ਚਲੋ, ਹੁਣ ਆਪਾਂ ਲੈ ਜੂ ਦੇਣਾ ਹਜੇ ਹਫਤਾ
ਹਾਂਜੀ। ਇਹ ਲੈ ਜੂ ਜੀ, ਹਲੇ ਸੱਤ ਅੱਠ ਦਿਨ ਪਏ ਆ ਜੀ ਇਹਦੇ।
ਪਏ ਆ।
ਹਾਂ, ਪਏ ਆ ਜੀ।
ਸੋਲਾਂ ਸਤਾਰਾਂ ਲੀਟਰ ਦੁੱਧ ਦਿੱਤਾ ਤੇ ਟੀਕਾ ਚੰਗਾ ਲੱਗਿਆ ਵਾ, ਹਫਤਾ ਹਜੇ ਸੂਣ ਚ ਰਹਿੰਦਾ ਹਨਾ।
ਹਾਂਜੀ। ਹਾਂ, ਹਫ਼ਤਾ ਰਹਿੰਦਾ ਜੀ।
ਠੀਕ ਆ, ਤੋਰੋ ਜੀ ਇੱਕ ਵਾਰੀ ਤੋਰ ਕੇ ਦਿਖਾ ਦਿਓ। ਫੁੱਲ ਵੇਲ, ਫੁੱਲ ਕੱਦ ਕਾਠ, ਸੋਹਣਾ ਵਜਨ ਮਿੱਤਰੋ ਚੰਗਾ ਤੇ ਚੰਗੀ ਸਮੀ ਵੀ ਆ, ਘਰੇਲੂ ਆਪਾਂ ਕਹਿ ਸਕਦੇ ਆ, ਕਿਉਂਕਿ ਬਾਈ ਦੀ ਇਹ ਦੁੱਧ ਚੋਈ ਵੀ ਆ। ਥੋੜਾ ਮਿੱਤਰੋ ਜ਼ਰੂਰ ਡਰਦੀ ਆ ਤੇ ਵਜਨ ਜਿਹੜਾ ਫੁੱਲ ਹੈ, ਸੋਹਣੀ ਮਿੱਤਰੋ ਸਮੀ ਵੀ ਆ।
ਮਾੜੀ ਵੀਹ ਚ ਖੜਦਾ ਜਾਂ ਨਹੀਂ ਜੀ?
ਉਹ ਵੀਹ ਚ ਕਿਤੇ ਭਾਈ ਦੀ ਬੁੱਧੀ ਤਾਂ ਨਹੀਂ ਬਾਹਰ ਵਾਲੀ।
ਨਾ ਨਾ ਨਾ।
ਚੱਲ ਵੀਹ ਚ ਲੈ ਚਲੋ ਫਿਰ, ਹੌਲੀ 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 ਹੌਲੀ, ਕੋਈ ਨੀ ਕੋਈ ਨੀ, ਬੋਝ ਕੇ ਲੈ ਚਲੋ, ਮਾੜਾ ਜਿਹਾ ਤੋਰ ਕੇ ਦਿਖਾ ਦਿੰਦੇ ਆ।
ਹੌਲੀ ਹੌਲੀ ਇੱਥੇ ਤਲਕੂਗੀ।
ਇੱਧਰ ਨੂੰ ਤੋਰੋ ਜਾਇ ਨੀ, ਗੱਡੀ ਆ ਹਨਾ, ਨਹੀਂ ਥੋੜਾ ਜਿਹਾ ਧੱਕਾ ਕਰਦੀ ਆ, ਜਾਨ ਬਹੁਤ ਆ ਨਾ। ਬੰਦ ਇੱਥੇ ਕਿੱਲੇ ਤੇ ਬੰਨ ਦਿਓ। ਰੇਟ ਕਿੰਨਾ ਕਰਤਾ ਜੀ ਆਪਾਂ?
ਦੋ ਲੱਖ ਪੰਜ ਹਜ਼ਾਰ ਕਰਤਾ ਜੀ।
ਦੋ ਪੰਜ ਤੇ ਮਾਣ ਤਾਣ ਹੋ ਜਾਣਾ।
ਹਾਂਜੀ। ਮਾਨ ਤਾਨ ਕਰ ਦਾਂਗੇ।
ਠੀਕ ਹੈ, ਫੋਨ ਨੰਬਰ ਦੱਸ ਦਿਓ ਜੀ ਆਪਣਾ।
ਚੁਰਾਨਵੇਂ ਛੇ ਸੌ ਪੈਂਤੀ ਸੱਠ ਪੰਜ ਸੌ ਵੀਹ ਜੀ।
ਚੁਰਾਨਵੇਂ ਛੇ ਪੈਂਤੀ ਸੱਠ ਪੰਜ ਵੀਹ।
ਸੱਠ ਪੰਜ ਵੀਹ ਜੀ। ਹਾਂਜੀ।
ਮਾੜਾ ਜਿਹਾ ਟੂਈ ਤੇ ਹੱਥ ਫੇਰੋ ਕਿ ਲੇਵਾ ਦਿਖਾ ਦਈਏ ਆਪਾਂ ਨੇੜੇ ਕਰਕੇ ਕੈਮਰਾ। ਥੋੜਾ ਜਿਹਾ ਮਿੱਤਰੋ ਡਰਦੀ ਜ਼ਰੂਰ ਹੈ, ਤਾਂ ਕਰਕੇ ਆਪਾਂ ਤੁਹਾਨੂੰ ਪਹਿਲਾਂ ਤਾਂ ਦੂਰੋਂ ਹੀ ਤੋਰ ਕੇ ਦਿਖਾਈ ਹੈ। ਕੱਲਾ ਕੱਲਾ ਥਾਣਾ, ਥਾਣਾ ਦਾ ਗੈਪ ਸਾਈਜ਼ ਮਿੱਤਰੋ ਚੰਗਾ, ਵਜਨ ਚੰਗਾ, ਚੰਗੀ ਮਿੱਤਰੋ ਸਮੀ ਵੀ ਹੈ। ਸੋ ਜਿਹੜੇ ਵੀ ਵੀਰ ਭਰਾ ਨੂੰ ਪਸੰਦ ਆਉਂਦੀ ਹੈ ਤਾਂ ਬਾਈ ਦੇ ਨਾਲ ਕਰ ਸਕਦੇ ਹੋ ਮਿੱਤਰੋ ਸੰਪਰਕ। ਪਿੰਡ ਬਾਈ ਦਾ ਫੂਲ ਆ ਤੇ ਜ਼ਿਲ੍ਹਾ ਹੈਗਾ ਜੀ ਬਠਿੰਡਾ। ਸੋ ਜੇਕਰ ਕਿਸੇ ਵੀ ਵੀਰ ਭਰਾ ਨੇ ਮਿੱਤਰੋ ਵੀਡੀਓ ਬਣਵਾਉਣੀ ਆ ਤਾਂ ਮੇਰਾ ਨੰਬਰ ਹੈ ਜੀ ਅਠਾਨਵੇਂ ਸੱਤ ਸੌ ਚੌਵੀ ਬਿਆਸੀ ਇੱਕ ਸੌ ਚੌਵੀ। ਸੋ ਲਗਾਤਾਰ ਮਿੱਤਰੋ ਆਪਣੀਆਂ ਵੀਡੀਓ ਆ ਰਹੀਆਂ ਨੇ। ਇਸ ਤੋਂ ਬਾਅਦ ਇੱਕ ਆਪਾਂ ਤੁਹਾਨੂੰ ਬੈਠਕਾ ਦਿਖਾਉਣੀ ਹੈ, ਜਿਹੜੇ ਭਰਾ ਨੂੰ ਕੋਈ ਬੈਠਕਾ ਪਸੰਦ ਹੋਵੇ ਤਾਂ ਕਰੋ ਬਾਈ ਦੇ ਨਾਲ ਸੰਪਰਕ।